ਬਹੁਤ ਲੱਗਦੀਆਂ, ਪੀਂਘਾਂ ਝੂਟਦੀਆਂ ਤੇ ਬੁੜੀਆਂ ਐਡੀਆਂ ਐਡੀਆਂ ਪੀਂਘਾਂ ਚੜ੍ਹਾਉਂਦੀਆਂ।
ਇਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਅਸੀਂ ਤੀਜੇ ਸਾਲ 'ਚ ਲਗਾਤਾਰ ਤੀਆਂ ਲਾ ਰਹੇ ਹਾਂ।
ਇਹਨਾਂ ਸਾਵਣ ਦੇ ਮਹੀਨੇ ਦੇ ਵਿੱਚ ਉਹਨਾਂ ਦਾ ਇਕੱਲਾਪਣ ਦੂਰ ਹੋ ਜਾਂਦਾ ਹੈ।
ਬਹੁਤ ਵਧੀਆ ਤੀਆਂ ਲੱਗੀਆਂ, ਵਧੀਆ, ਬਹੁਤ ਰੌਣਕਾਂ ਲੱਗ ਗਈਆਂ ਜੀ।
ਸਾਰੇ ਇਕੱਠੇ ਹੋ ਕੇ ਜਦੋਂ ਇੰਜੋਏ ਕਰਦੇ ਆ, ਆਪਣੇ ਦੁੱਖ ਸੁੱਖ ਸਾਂਝੇ ਹੋ ਜਾਂਦੇ ਆ।
3 ਸਾਲ ਹੋ ਗਏ ਇੱਥੇ, 3 ਸਾਲ ਤੋਂ ਲਗਾਤਾਰ ਤੀਆਂ ਲੱਗਦੀਆਂ ਨੇ।
ਸਾਡੇ ਸੱਭਿਆਚਾਰ ਨੂੰ ਬੜੇ ਹੀ ਅਨਿੱਖੜਵੇਂ ਢੰਗ ਨਾਲ ਦਰਸਾਉਂਦਾ ਹੈ।
ਅੱਧੀਆਂ ਇੱਧਰ ਖੜ੍ਹ ਗਈਆਂ, ਅੱਧੇ ਉੱਧਰ, ਐਂ ਕਰਦੀਆਂ, ਫੁਲਕਾਰੀਆਂ ਕੱਢਦੀਆਂ।
ਨੀ ਹੌਲੀ ਹੌਲੀ ਪੈਰ ਪੱਟ ਲਾ, ਮਾਰਦਾ ਮਾਏ ਨੀ ਮੈਨੂੰ ਮਾਰਦਾ। ਨੀ ਹੌਲੀ ਹੌਲੀ ਪੈਰ ਪੱਟ ਲਾ, ਮਾਰਦਾ ਮਾਏ ਨੀ ਮੈਨੂੰ ਮਾਰਦਾ। ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ, ਹੱਥ ਮਾਰਦਾ, ਦੁੱਖ ਨੀ ਮਾਰਦਾ। ਬਾਜ਼ਾਰ ਵਿੱਚੋਂ ਜਾਵੇਂ ਨੀ, ਹੌਲੀ ਪੈਰ ਪੱਟ ਲਾ, ਤੀਆਂ ਲੱਗੀਆਂ ਬੋਹੜ ਦੀ ਛਾਵੇਂ ਨੀ ਹੌਲੀ।
ਉਹਨੂੰ ਪੁੱਛ ਕੇ ਉਹਦਾ ਮਾਈਕ ਹੈਗਾ ਤੁਹਾਡੇ ਕੋਲ? ਜਾਂ ਲਿਆਓ।
ਤੂੰ ਨੱਚੀਂ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਤੂੰ ਨੱਚੀਂ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਤੂੰ ਨੱਚੀਂ ਨਾ, ਨੱਚੀਂ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਅੱਗ ਲਾ ਕੇ ਆ ਜਾ ਨੀ ਗੋਰੀਏ, ਪਹਿਲਾਂ ਪਾ ਜਾ ਨੀ। ਵਾਲ ਨਹੀਂ ਤੇ ਮੈਂ ਖੋਲ੍ਹ ਦੂੰ। ਤੂੰ ਨੱਚੀਂ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਤੂੰ ਨੱਚੀਂ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਤੂੰ ਨੱਚੀਂ ਨਾ, ਨੱਚੀਂ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਅੱਗ ਲਾ ਕੇ ਆ ਜਾ ਨੀ ਗੋਰੀਏ, ਪਹਿਲਾਂ ਪਾ ਜਾ ਨੀ।
ਜੇ ਮੁੰਡਿਓ ਵੇ ਮੈਨੂੰ ਨੱਚਦੀ ਵੇਖਣਾ, ਅੱਗ ਵਾਂਗੂ ਗਿੱਧੇ ਵਿੱਚ ਮੱਚਦੀ ਵੇਖਣਾ, ਅੱਗ ਵਾਂਗੂ ਗਿੱਧੇ ਵਿੱਚ ਮੱਚਦੀ ਵੇਖਣਾ। ਬੋਲੀ ਪਾਓ ਤੁਸੀਂ ਹੱਥ ਕੰਨਾਂ ਉੱਤੇ ਧਰ ਕੇ, ਜਿਹੜਾ ਦੇ ਦੂੰ ਮੈਂ ਗਿੱਧੇ 'ਚ ਲੰਮੀ ਬਾਂਹ ਕਰਕੇ, ਜਿਹੜਾ ਦੇ ਦੂੰ ਮੈਂ ਗਿੱਧੇ ਵਿੱਚ ਲੰਮੀ ਬਾਂਹ ਕਰ।
ਗੇੜੇ ਮਾਰਦਾ ਫਿਰੇ, ਉਹ ਮੁੱਛਾਂ ਝਾੜਦਾ ਫਿਰੇ, ਮੈਨੂੰ ਬੈਠੀ ਨੂੰ ਤਰਿੰਜਣਾ ਚ ਤਾੜਦਾ ਫਿਰੇ। ਗੇੜੇ ਮਾਰਦਾ।
ਗੋਲ ਗੱਪਾ ਉਹਦੇ ਮੂੰਹ ਵਿੱਚ ਅੜ ਗਿਆ ਨੀ, ਗੋਲ ਗੱਪਾ ਉਹਦੇ ਮੂੰਹ ਵਿੱਚ। ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ
ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ।
ਦੋ ਲੋਹੇ ਦੇ ਕੁੰਡੇ ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ। ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ
ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਨੱਚ ਗਿੱਧੇ ਵਿੱਚ ਤੂੰ। ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦੀ ਹਾਣੀਆਂ, ਟਾਹਲੀ ਤੇ ਘੁੱਗੀ ਕਰੇ ਕਟਕੂਹਾਣੀਆਂ, ਟਾਹਲੀ ਤੇ ਘੁੱਗੀ ਕਰੇ ਕਟਕੂਹਾਣੀਆਂ, ਟਾਹਲੀ ਤੇ ਘੁੱਗੀ ਕਰੇ ਕਟ ਛੋਲੇ ਛੋਲੇ।
ਆਲੇ ਆਲੇ ਤੱਕ ਤੱਕ ਲੰਘਦਾ ਨੀ, ਜਾਣ ਜਾਣ ਖੰਘ ਵਿੱਚ ਖੰਘਦਾ ਨੀ। ਆਲੇ ਆਲੇ ਤੱਕ ਤੱਕ ਲੰਘਦਾ ਨੀ, ਜਾਣ ਜਾਣ ਖੰਘ ਵਿੱਚ ਖੰਘਦਾ ਨੀ। ਮੈਨੂੰ ਲੁੱਟੀ ਜਾਂਦਾ ਹਾਸਾ ਤਲੇ ਉੱਤੇ ਧਰ ਕੇ, ਨੀ ਉਹ ਲੈ ਗਿਆ ਕਾਲਜਾ ਰੰਗ ਭਰ ਕੇ, ਨੀ ਉਹ ਲੈ ਗਿਆ ਕਾਲਜਾ।
ਇੱਕੋ ਤਾਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ। ਜੇ ਮੁੰਡਿਆ ਤੂੰ ਮੇਰੀ ਟੌਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਟੌਰ ਵੇਖਣੀ, ਦੇ ਚਾਂਦੀ ਦਾ ਵੇਲਾ।
ਪੈਰਿਸ ਦਾ ਬਾਬੇ ਤੂੰ ਫਰੂਟ ਸੋਹਣੀਏ, ਲੱਗੇ ਕਿਸੇ ਪਰੀ ਦਾ ਸਰੂਪ ਸੋਹਣੀਏ। ਓ ਪੈਰਿਸ ਦਾ ਬਾਬੇ ਤੂੰ ਫਰੂਟ ਸੋਹਣੀਏ।
ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ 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 ਜ਼ੋਰ ਲੱਗੀਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ
ਆਉਂਦੀ ਜਾਂਦੀ ਨੂੰ ਨਿੱਤ ਛੇੜਦਾ, ਆਉਂਦੀ ਜਾਂਦੀ ਨੂੰ ਨਿੱਤ ਛੇੜਦਾ, ਬਹਿ ਕੇ ਫੁੱਲਾਂ ਦੇ ਓਹਲੇ ਨੀ ਜੱਟ ਹੱਸ ਗਿਆ, ਬਿਨਾਂ ਬੁਲਾਇਆ ਬੋਲੇ ਨੀ ਜੱਟ ਹੱਸ ਗਿਆ, ਬਿਨਾਂ ਬੁਲਾਇਆ ਬੋਲੇ ਨੀ ਜੱਟ ਹੱਸ ਗਿਆ, ਬਿਨਾਂ ਬੁਲਾਇਆ ਬੋਲੇ ਨੀ ਜੱਟ ਹੱਸ ਗਿਆ।
ਯਾਦ ਕਰਾਂ ਮੈਂ ਤੈਨੂੰ ਹਰ ਵੇਲੇ ਵੇ ਤੂੰਬਾ ਵੱਜਦਾ ਜ਼ਾਲਮਾ।
ਇਹੋ ਜਹਾਨ ਸਾਰਾ ਜਾਣਦਾ, ਐਵੇਂ ਪੀਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਪੀਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਪੀਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ।
ਜਾਊਗੀ ਮੂਰਤ। ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਦੇ ਦੇ ਨੀ ਮੁਟਿਆਰੇ।
ਗਾਇਓ ਨੀ ਮੈਂ ਸੱਸ ਕੁੱਟਣੀ, ਸੱਸ ਕੁੱਟਣੀ। ਪਾਲਕ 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 ਵੇਹੜਾ ਖੁੱਲ੍ਹਾ ਕਰੋ, ਮੈਂ ਵੇਹੜੇ ਦੀ ਮਾਲਕ, ਵੇਹੜਾ ਖੁੱਲ੍ਹਾ ਕਰੋ, ਮੈਂ ਵੇਹੜੇ ਦੀ ਮਾਲਕ, ਵੇਹੜਾ ਖੁੱਲ੍ਹਾ ਕਰੋ।
ਨਾਲ ਕੇ ਆ ਜਾਨੀ, ਮੋਰਨੀਏ ਪਹਿਲਾਂ ਪਾ ਜਾਨੀ, ਤੇ ਖੋਲ੍ਹ ਲੈ ਅੜੀਏ ਵਾਲ ਨਹੀਂ ਤੇ ਮੈਂ ਖੋਲ੍ਹ ਦੂੰ। ਤੂੰ ਨੱਚੀਂ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਤੂੰ ਨੱਚੀਂ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਤੂੰ ਨੱਚੀਂ ਨਾ, ਨੱਚੀਂ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਵਾਲ ਖਿਲਾਰ ਕੇ ਆ ਜਾਨੀ, ਮੋਰਨੀਏ ਪਹਿਲਾਂ ਪਾ ਜਾਨੀ।
ਨੀਲੇ ਵਾਲਿਆਂ ਤੇ ਅੱਖ ਲੜ ਗਈ, ਜੱਟ ਨੇ ਪੂਰੀਆਂ ਵਿਚਾਲੇ ਛੱਡੀਆਂ। ਭੈਣੇ ਮਾਰਦਾ ਫੇਰੇ, ਉਹ ਮੁੱਛਾਂ ਝਾੜਦਾ ਫੇਰੇ।
ਗੋਰਿਆਂ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਨੇ ਲਈਆਂ ਪਾ।
ਆਵੇ ਮੁਟਿਆਰੇ ਨੀ ਤੂੰ ਪਾਈ ਜਾਵੇਂ ਬੋਲੀਆਂ, ਇੰਨਾ ਤੈਨੂੰ ਨੱਚਣ ਦਾ ਚਾਅ ਨੀ ਮੱਝਾਂ ਚੜੇ, ਇੰਨਾ ਤੈਨੂੰ ਨੱਚਣ ਦਾ ਚਾਅ। ਗੋਰਿਆਂ
ਤੇਰੇ ਸੱਜੇ ਹੱਥ ਸਲੇਟ ਗੋਰੀਏ ਡੁੱਲ੍ਹ ਗਿਆ ਨੀ, ਰੂਪ ਤੇਰਾ ਮੈਂ ਵੇਖ ਗੋਰੀਏ ਡੁੱਲ੍ਹ ਗਿਆ ਨੀ, ਰੂਪ ਤੇਰਾ ਮੈਂ ਵੇਖ, ਡੁੱਲ੍ਹ ਗਿਆ ਨੀ, ਰੂਪ ਤੇਰਾ ਮੈਂ ਵੇਖ, ਡੁੱਲ੍ਹ ਗਿਆ ਨੀ, ਰੂਪ ਤੇਰਾ ਮੈਂ ਵੇਖ।
ਸੱਸਾਂ ਦੀ ਨਾ ਨਿੰਦਿਆ ਕਰੋ।
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ
ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ।
ਚਿੱਟੀਏ ਨੀ ਬੱਦਲੀਏ, ਕਾਲੀਏ ਨੀ ਬੱਦਲੀਏ, ਕਿੱਥੇ ਕੁ ਜਾ ਕੇ ਬਰਸੇਂਗੀ? ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੀ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੀ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ
ਨੱਚ ਲੈਣ ਦੇ। ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਆਨੇ ਬਹਾਨੇ ਤੱਕ ਤੱਕ ਲੰਘਦਾ ਨੀ, ਜਾਣ ਜਾਣ ਖੰਘ ਵਿੱਚ ਖੰਘਦਾ ਨੀ। ਆਨੇ ਬਹਾਨੇ ਤੱਕ ਤੱਕ ਲੰਘਦਾ ਨੀ, ਜਾਣ ਜਾਣ ਖੰਘ ਵਿੱਚ ਖੰਘਦਾ ਨੀ। ਮੈਨੂੰ ਲੁੱਟੀ ਜਾਂਦਾ ਹਾਸਾ ਤਲੇ ਉੱਤੇ ਧਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ। ਸੁਣ ਮੁੰਡਿਆ ਸੁਣ ਖਾਨੇ ਪਾ ਲੈ, ਗੱਲ ਸੁਣੀਂ ਕੰਨ ਲਾ ਕੇ, ਵੇ ਵੱਡਿਆਂ ਘਰਾਂ ਦਾ ਘਰੇ ਹੋਏਗਾ, ਵੱਡਿਆਂ ਘਰਾਂ ਦਾ ਘਰੇ ਹੋਏਗਾ, ਆਖੀਂ ਨਾ ਗੱਲ ਲਾ ਕੇ, ਵੇ ਜਿਗਰੇ ਵਾਲੇ ਪਿਓ ਦੀ ਧੀ ਹਾਂ, ਜਿਗਰੇ ਵਾਲੇ ਪਿਓ ਦੀ ਧੀ ਹਾਂ, ਬਣੀ ਮਲਾਈਆਂ ਖਾ ਕੇ ਕੱਢ ਦੇ ਵਹਿਮ ਮਨੋਂ, ਲੈ ਜਾਏਗਾ ਤੂੰ ਵਿਆਹ ਕੇ, ਕੱਢ ਦੇ ਵਹਿਮ ਮਨੋਂ, ਲੈ ਜਾਏਗਾ ਤੂੰ ਵਿਆਹ ਕੇ, ਕੱਢ ਦੇ ਵਹਿਮ ਮਨੋਂ। ਹਾਰਲੇ ਸੁਣ ਵੇ ਮੁੰਡਿਆ, ਲਾਉਂਦਾ ਫਿਰਨਾ ਗੇੜੇ ਵੇ, ਤੇਰੇ ਜਿਹੇ ਸਾਨੂੰ
ਗਿੱਧੇ ਵਿੱਚ ਉੱਡ ਕੇ ਪਰਾਂਦੇ ਗੋਰੀਏ, ਨੀ ਗਿੱਧੇ ਵਿੱਚ, ਗਿੱਧੇ ਵਿੱਚ ਉੱਡ ਕੇ ਪਰਾਂਦੇ ਗੋਰੀਏ, ਨੀ ਦੇ ਲੈ ਗੇੜਾ ਸ਼ੌਕ ਦਾ ਨਣਾਨੇ ਗੋਰੀਏ। ਦੇ ਲੈ ਗੇੜਾ ਸ਼ੌਕ ਦਾ ਨਣਾਨੇ ਗੋਰੀਏ, ਨੀ ਦੇ ਲੈ ਗੇੜਾ, ਨੀ ਦੇ ਲੈ ਗੇੜਾ।
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਅੱਗ ਵਾਂਗੂ ਗਿੱਧੇ ਵਿੱਚ ਮੱਚਦੀ ਵੇਖਣਾ, ਅੱਗ ਵਾਂਗੂ ਗਿੱਧੇ ਵਿੱਚ ਮੱਚਦੀ ਵੇਖਣਾ। ਬੋਲੀ ਪਾਓ ਤੁਸੀਂ ਹੱਥ ਕੰਨਾਂ ਉੱਤੇ ਧਰ ਕੇ, ਗੇੜਾ ਦੇ ਦੂੰ ਮੈਂ ਗਿੱਧੇ 'ਚ ਲੰਮੀ ਬਾਂਹ ਕਰਕੇ, ਗੇੜਾ ਦੇ ਦੂੰ ਮੈਂ ਗਿੱਧੇ 'ਚ ਲੰਮੀ ਬਾਂਹ ਕਰਕੇ, ਹਾਂ, ਗੇੜਾ ਦੇ ਦੂੰ ਮੈਂ ਗਿੱਧੇ 'ਚ ਲੰਮੀ ਬਾਂਹ ਕਰਕੇ।
ਸਾਨੂੰ ਬਹੁਤ ਵਧੀਆ ਲੱਗਿਆ ਜੀ ਸੱਭਿਆਚਾਰ, ਬਹੁਤ ਵਧੀਆ ਤੀਆਂ ਲੱਗੀਆਂ, ਵਧੀਆ ਬਹੁਤ ਰੌਣਕਾਂ ਲੱਗ ਗਈਆਂ ਜੀ। ਮੇਲਾ ਲੱਗਿਆ ਵਧੀਆ ਤੀਆਂ, ਜਵਾਕਾਂ ਦਾ, ਬੱਚਿਆਂ ਦਾ, ਸਾਰਿਆਂ ਦਾ, ਗੁੱਡੀਆਂ ਦਾ, ਧੀਆਂ ਦਾ, ਨੂੰਹਾਂ ਦਾ, ਬਹੁਤ ਵਧੀਆ ਸਾਨੂੰ। ਸਾਡੇ ਵੇਲੇ ਤਾਂ ਜੀ ਤੀਆਂ ਫਿਰ ਬਹੁਤ ਲੱਗਦੀਆਂ, ਪੀਂਘਾਂ ਝੂਟਦੀਆਂ ਤੇ ਬੁੜੀਆਂ ਐਡੀਆਂ ਐਡੀਆਂ ਪੀਂਘਾਂ ਚੜ੍ਹਾਉਂਦੀਆਂ। ਹੁਣ ਤਾਂ ਲੱਗਦੀਆਂ ਹੀ ਨਹੀਂ ਉਹੋ ਜਿਹੀਆਂ ਤੀਆਂ, ਜਿਹੜੀਆਂ ਅੱਗੇ ਪੁਰਾਣੀਆਂ ਤੀਆਂ ਲੱਗਦੀਆਂ, ਨੱਚਦੀਆਂ ਇਕੱਠੀਆਂ ਹੋ ਹੋ, ਚਾਰ ਇੱਧਰ ਖੜ੍ਹ ਗਈਆਂ, ਚਾਰ ਇੱਧਰ ਖੜ੍ਹ ਗਈਆਂ, ਉੱਧਰੋਂ ਆਉਂਦੀਆਂ, ਇੱਧਰੋਂ ਆਉਂਦੀਆਂ, ਇਹੋ ਜਿਹੀਆਂ ਤੀਆਂ ਲੱਗਦੀਆਂ ਸੀ। ਹੁਣ ਤਾਂ ਇਕੱਠੀਆਂ ਹੋ ਕੇ ਨੱਚੀ ਜਾਂਦੀਆਂ। ਇੱਕ ਤਾਂ ਅੱਗੇ ਤਾਂ ਐਸ ਰੋਡ ਤੇ ਚਰਖੇ ਕੱਤਦੀਆਂ ਵਿੱਚ, ਅੱਧੀਆਂ ਇੱਧਰ ਖੜ੍ਹ ਗਈਆਂ, ਅੱਧੇ ਉੱਧਰ, ਐਂ ਕਰਦੀਆਂ, ਫੁਲਕਾਰੀਆਂ ਕੱਢਦੀਆਂ ਬੈਠੀਆਂ। ਇਹੋ ਜਿਹਾ ਸੀਗਾ ਅੱਗੇ ਤਾਂ ਮਾਹੌਲ, ਹੁਣ ਤਾਂ ਬਸ ਨੱਚਦੀਆਂ ਟੱਪਦੀਆਂ।
ਪੁਰਾਣੀਆਂ ਤੀਆਂ ਵਧੀਆ ਲੱਗਦੀਆਂ?
ਪੁਰਾਣੀਆਂ ਨਹੀਂ, ਅੱਜ ਕੱਲ੍ਹ ਦੀਆਂ ਵੀ ਵਧੀਆ ਲੱਗਦੀਆਂ, ਹੁਣ ਇਹ ਜਿਹੀਆਂ ਨੂੰਹਾਂ ਵਧੀਆ ਆ ਗਈਆਂ, ਉਹੋ ਜਿਹੀਆਂ ਤੀਆਂ ਵਧੀਆ ਲੱਗਣ ਲੱਗ ਗਈਆਂ। ਪਹਿਲਾਂ ਪੁਰਾਣੀਆਂ ਵਧੀਆ ਲੱਗਦੀਆਂ ਸੀਗੀਆਂ ਆਪਾਂ ਨੂੰ। ਹੈਂ? ਐਂ।
ਤੀਆਂ, ਜਿਵੇਂ ਜੀ ਆਪਾਂ ਸਾਰੇ ਜਾਣਦੇ ਹਾਂ ਕਿ ਵੀ ਜਿਹੜਾ ਸਾਡਾ ਦੇਸ਼ ਹੈ, ਤਿਉਹਾਰਾਂ ਦਾ ਦੇਸ਼ ਹੈ, ਬਹੁਤ ਤਿਉਹਾਰ ਆਉਂਦੇ ਆ, ਹਰ ਮਹੀਨੇ ਦੇ ਵਿੱਚ ਕੋਈ ਨਾ ਕੋਈ ਆਉਂਦਾ ਹੈ। ਇਸੇ ਤਰ੍ਹਾਂ ਸਾਵਣ ਦੇ ਮਹੀਨੇ ਦੇ ਵਿੱਚ ਤੀਜ ਦੀਆਂ ਤੀਆਂ ਦਾ ਤਿਉਹਾਰ ਆਉਂਦਾ ਹੈ। ਇਹ ਖਾਸ ਕਰਕੇ ਲੇਡੀਜ਼ ਦਾ ਤਿਉਹਾਰ ਆ, ਧੀਆਂ ਭੈਣਾਂ ਦਾ ਤਿਉਹਾਰ ਆ। ਇਸ ਤਿਉਹਾਰ ਦਾ ਮਹੱਤਵ ਇਹ, ਇੱਕ ਤਾਂ ਇਹ ਸਾਡੇ ਸੱਭਿਆਚਾਰ ਨੂੰ ਬੜੇ ਅਨਿੱਖੜਵੇਂ ਢੰਗ ਨਾਲ ਦਰਸਾਉਂਦਾ ਹੈ। ਇਹਦੇ ਵਿੱਚ ਮਤਲਬ ਲੜਕੀਆਂ ਜਿਹੜੀਆਂ ਉਹ ਪੁਰਾਤਨ ਢੰਗ ਨਾਲ ਤਿਆਰ ਹੋ ਕੇ ਪੁਰਾਤਨ ਢੰਗ ਨਾਲ ਗਹਿਣੇ ਪਾਉਂਦੀਆਂ ਏ, ਘੱਗਰਾ ਵਗੈਰਾ ਵੀ ਪਾਉਂਦੀਆਂ ਏ। ਤਾਂ ਜਿਹੜਾ ਸਾਡਾ ਸੱਭਿਆਚਾਰ ਆ, ਜਿਹਨੂੰ ਅਸੀਂ ਭੁੱਲਦੇ ਜਾ ਰਹੇ ਹਾਂ, ਉਹ ਅਸੀਂ ਮਤਲਬ ਸਾਡੇ ਫੇਰ ਯਾਦ ਆਉਂਦਾ, ਸਾਡੀਆਂ ਨਵੀਆਂ ਪੀੜ੍ਹੀਆਂ ਨੂੰ ਉਹਦੇ ਬਾਰੇ ਪਤਾ ਲੱਗਦਾ ਏ। ਦੂਸਰਾ ਇਹ ਧੀਆਂ ਭੈਣਾਂ ਦਾ ਮੇਲ ਮਿਲਾਪ ਦਾ ਬਹੁਤ ਵਧੀਆ ਸਾਧਨ ਆ। ਜਿਹੜੀਆਂ ਲੜਕੀਆਂ ਨਵੀਆਂ ਵਿਆਹੀਆਂ ਹੁੰਦੀਆਂ, ਉਹ ਆਪਦੇ ਪੇਕੇ ਘਰ ਆਉਂਦੀਆਂ ਏ, ਪੇਕੇ ਪਿੰਡ ਆਉਂਦੀਆਂ, ਸਾਰੀਆਂ ਲੜਕੀਆਂ ਪੇਕੇ ਪਿੰਡ ਆਉਂਦੀਆਂ, ਇਸ ਕਰਕੇ ਉਹ ਆਪਸ ਵਿੱਚ ਮਿਲ ਵੀ ਲੈਂਦੀਆਂ ਏ ਤੇ ਉਹਨਾਂ ਦਾ ਮਨੋਰੰਜਨ ਵੀ ਹੋ ਜਾਂਦਾ ਤੇ ਦੁੱਖ ਸੁੱਖ ਵੀ ਕਰ ਲੈਂਦੀਆਂ। ਤੇ ਜੋ ਅੱਜ ਕੱਲ੍ਹ ਦੇ ਸਮੇਂ ਨਾਲ ਇਹਨੂੰ ਜੋੜੀਏ ਤਾਂ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ ਕਿ ਵੀ ਸਭ ਦੇ ਬੱਚੇ ਆ ਜਿਹੜੇ ਬਾਹਰ ਆ, ਤਾਂ ਜਿਹੜੀਆਂ ਮਦਰਸ ਹੈਗੀਆਂ, ਉਹ ਮਾਵਾਂ ਏ, ਉਹ ਇਕੱਲੀਆਂ ਹੁੰਦੀਆਂ ਘਰ, ਤਾਂ ਇਹਨਾਂ ਸਾਵਣ ਦੇ ਮਹੀਨੇ ਦੇ ਵਿੱਚ ਉਹਨਾਂ ਦਾ ਇਕੱਲਾਪਣ ਦੂਰ ਹੋ ਜਾਂਦਾ, ਕਿਉਂਕਿ ਸਾਰੀਆਂ ਆਪਸ ਦੇ ਵਿੱਚ ਰਲ ਮਿਲ ਕੇ ਇਕੱਠੀਆਂ ਹੋ ਕੇ ਦੁੱਖ ਸੁੱਖ ਕਰ ਲੈਂਦੀਆਂ, ਮਨੋਰੰਜਨ ਕਰਦੀਆਂ ਏ। ਤੇ ਇਸ ਤਰ੍ਹਾਂ ਨਾਲ ਅੱਜ ਦੇ ਨਵੇਂ ਯੁੱਗ ਦੇ ਵਿੱਚ ਵੀ ਇਹਦਾ ਮਹੱਤਵ ਇਹ ਬਣ ਗਿਆ ਕਿ ਸਾਨੂੰ ਇਹ ਤਿਉਹਾਰ ਆ ਜਿਹੜਾ ਇਕੱਲੇਪਣ ਤੋਂ ਦੂਰ ਕਰਦਾ ਹੈ।
ਸਾਡੇ ਇਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਅਸੀਂ ਤੀਜੇ ਸਾਲ 'ਚ ਲਗਾਤਾਰ ਤੀਆਂ ਲਾ ਰਹੇ ਹਾਂ। ਇਹਨਾਂ ਦਾ ਤੀਆਂ ਦਾ ਮਤਲਬ ਜਿਹੜਾ ਕੀ ਕਹਿੰਦੇ ਆਪਾਂ ਪਿਛੋਕੜ ਬੇਸ਼ੱਕ ਕੁਝ ਵੀ ਹੋਵੇ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਸਾਡੇ ਲਈ ਇੱਕ ਸਾਡਾ ਬਹੁਤ ਮਨ ਫਰੈਸ਼ ਕਰ ਰਿਹਾ। ਸਾਨੂੰ ਵਧੀਆ ਲੱਗਦਾ, ਸਾਰੇ ਅਸੀਂ ਇਕੱਠੇ ਹੁੰਦੇ ਹਾਂ, ਸਾਰੇ ਆਪੋ ਆਪਦੇ ਘਰਾਂ ਦੇ ਵਿੱਚ ਬਿਜ਼ੀ ਹੁੰਦੀਆਂ ਨੇ ਸਾਰੀਆਂ ਭੈਣਾਂ। ਅਸੀਂ ਬਹੁਤ ਵਧੀਆ ਉਪਰਾਲਾ ਇਹ ਸਾਡੀਆਂ ਸਹੇਲੀਆਂ ਦਾ ਇਕੱਠੀਆਂ ਦਾ ਹੋ ਕੇ, ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਇਕੱਠੇ ਹੋ ਕੇ ਜਦੋਂ ਇੰਜੋਏ ਕਰਦੇ ਆ, ਆਪਣੇ ਦੁੱਖ ਸੁੱਖ ਸਾਂਝੇ ਹੋ ਜਾਂਦੇ ਆ ਘਰਾਂ ਦੇ ਵਿੱਚੋਂ ਨਿਕਲ ਕੇ, ਕੁਝ ਮੌਸਮ ਵੀ ਠੀਕ ਹੋਇਆ ਹੁੰਦਾ ਗਾ। ਹਾਂਜੀ, ਸਾਨੂੰ
ਮੈਨੂੰ ਇੱਥੇ ਆ ਕੇ ਬਹੁਤ ਮਜ਼ਾ ਆਇਆ। ਸਾਨੂੰ ਇੱਥੇ ਸ਼ਿਫਟ ਹੋਇਆਂ ਨੂੰ 3 ਸਾਲ ਹੋ ਗਏ। ਇੱਥੇ 3 ਸਾਲ ਤੋਂ ਲਗਾਤਾਰ ਤੀਆਂ ਲੱਗਦੀਆਂ ਨੇ। ਇੱਥੇ ਸਾਨੂੰ ਬਹੁਤ ਹੀ ਮਜ਼ਾ ਆਉਂਦਾ। ਹਰ ਇੱਕ ਕੁੜੀ ਨੂੰ, ਹਰ ਇੱਕ ਹੀ ਜਾਣੇ ਨੂੰ ਆਉਣਾ ਚਾਹੀਦਾ ਹੈ।